srimuktsarsahib ਦੇ ਵਿੱਚ ਰਾਜੇਸ਼ ਮੋਹਣਾ ਨਾਮਕ ਸ਼ਖਸ ਮਿਹਨਤ ਮਜ਼ਦੂਰੀ ਕਰਨ ਦੇ ਲਈ ਪੰਜਾਬ ਤੋਂ ਗੁਜਰਾਤ ਗਿਆ ਸੀ, ਜਿੱਥੇ ਕਿ ਉਸਨੇ ਇੱਕ ਕੰਪਨੀ ਵਿੱਚ ਨੌਕਰੀ ਕੀਤੀ ਅਤੇ ਆਪਣਾ ਘਰ ਬਣਾਇਆ। ਬੀਤੇ ਦਿਨੀ ਉਹ ਆਪਣੇ ਘਰ ਵਾਪਸ ਆਇਆ, ਪਰ ਉਸ ਤੋਂ ਪਹਿਲਾਂ ਕਿ ਉਹ ਆਪਣੇ ਘਰ ਪਹੁੰਚਦਾ, ਉਹ ਆਪਣੇ ਨਸ਼ੇੜੀ ਦੋਸਤਾਂ ਦੇ ਅੜਿੱਕੇ ਚੜ ਗਿਆ, ਜਿਸਨੇ ਕਿ ਕਥਿਤ ਤੌਰ ਤੇ ਉਸ ਨੂੰ ਨਸ਼ੇ ਦੀ ਓਵਰਡੋਜ਼ ਦਾ ਟੀਕਾ ਲਗਾ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ। ਮ੍ਰਿਤਕ ਦਾ ਸਾਰਾ ਕੀਮਤੀ ਸਮਾਨ, ਜਿਸ ਦੇ ਵਿੱਚ ਗਹਿਣੇ, ਨਕਦੀ ਅਤੇ ਬ੍ਰਾਂਡਡ ਕੱਪੜੇ ਸਨ, ਨਸ਼ੇੜੀ ਦੋਸਤਾਂ ਨੇ ਲੁੱਟ ਲਏ ਅਤੇ ਪਰਿਵਾਰ ਮੁਲਜ਼ਮਾਂ ਦੇ ਖਿਲਾਫ ਹੁਣ ਕਾਰਵਾਈ ਦੀ ਮੰਗ ਕਰ ਰਿਹਾ ਹੈ।
ਰਜੇਸ਼ ਕੁਮਾਰ ਸੀ, ਉਹਨੂੰ ਪ੍ਰੇਮ ਨਾਲ ਸਾਰੇ ਮੋਹਣਾ ਮੋਹਣਾ ਕਹਿੰਦੇ ਸੀਗੇ ਤੇ ਮੇਰਾ ਛੋਟਾ ਭਰਾ ਸੀ ਉਹ ਜੀ।
ਕੀ ਗੱਲ ਹੋਈ ਬਾਈ ਜੀ?
ਉਹ ਗੁਜਰਾਤ ਤੋਂ ਆਇਆ ਸੀ ਜੀ, ਕੋਈ ਪਾਸਪੋਰਟ ਡਿਪਾਰਟਮੈਂਟ ਦੇ ਵਿੱਚ ਕੋਈ ਕੰਮ ਹੋਣਾ, ਰਸ਼ੀਆ ਜਾਣਾ ਸੀ ਜੀ ਕਹਿੰਦਾ ਉਹਨੇ।
ਬਾਹਰ ਜਾਣ ਦੀ ਤਿਆਰੀ ਸੀ ਕੋਈ ਉਹਦੀ?
ਜਦੋਂ ਉਹ ਇੱਥੇ ਪੰਜਾਬ ਆਇਆ ਤੇ ਡੈਡੀ ਨਾਲ ਸੰਪਰਕ ਕੀਤਾ ਵੀ ਮੈਂ ਇੱਥੇ ਆਇਆ ਕਰਕੇ ਇੱਥੇ ਪਹੁੰਚ ਗਿਆ। ਇਸੇ ਸਮੇਂ ਦੇ ਦੌਰਾਨ ਇਹ ਦੋ ਵਿਅਕਤੀਆਂ ਦੇ ਸੰਪਰਕ ਦੇ ਵਿੱਚ ਆਇਆ, ਇੱਕ ਸੀ ਬੇਅੰਤ ਤੇ ਦੂਜਾ ਸੀ ਗੁਰਚਰਨ ਸਿੰਘ।
ਕਿਹੜੇ ਕਿਹੜੇ ਜੀ? ਜੀ।
ਇਹਨਾਂ ਦੇ ਸੰਪਰਕ ਦੇ ਵਿੱਚ ਆਇਆ। ਸੰਪਰਕ ਦੇ ਵਿੱਚ ਆਉਣ ਤੋਂ ਬਾਅਦ ਅਖੀਰ ਦੇ ਵਿੱਚ ਇਹਦੀ ਡੈੱਡ ਬੋਡੀ ਹੀ ਸਾਨੂੰ ਆਈ ਗਵਰਨਮੈਂਟ ਕਾਲਜ ਦੇ ਵਿੱਚ।
ਕੋਈ ਗੁਰਚਰਨ ਬੇਅੰਤ ਨੇ ਕੋਈ ਗੱਲ ਤੁਹਾਡੇ ਸਾਹਮਣੇ ਮੰਨੀ ਹੈ?
ਮੰਨੀ ਹੈ ਜੀ, ਇਹ ਕਹਿੰਦੇ ਆ ਜੀ ਅਸੀਂ ਟਿੱਬੀ ਸਾਹਿਬ ਰੋਡ ਤੇ ਕਿਸੇ ਵਾਸਤੇ ਕੋਈ ਸਿੰਥੈਟਿਕ ਕੋਈ ਡਰੱਗ ਲੈਣ ਗਏ ਸੀ, ਕੋਈ ਨਸ਼ਾ ਕੁਛ ਲੈਣ ਲੂਣ ਗਏ ਸੀ, ਤਿੰਨੇ ਜਣੇ ਇਹ ਇਕੱਠੇ ਸੀ ਉਹ। ਦੇਖੋ ਜੀ, ਜਿਹੜੇ ਸੰਦਿਗਧ ਹਾਲਾਤਾਂ ਦੇ ਵਿੱਚ ਇਹਦੀ ਲਾਸ਼ ਮਿਲੀ ਹੈ, ਅਸੀਂ ਤਾਂ ਇਹਨੂੰ ਕਤਲ ਦੇ ਨਜ਼ਰ ਨਾਲ ਹੀ ਦੇਖਦੇ ਹਾਂ, ਕਿਉਂਕਿ ਸਾਡੇ ਜਾਂਦਿਆਂ ਹੀ ਉੱਥੇ ਡੈੱਡ ਬੋਡੀ ਉਹਦੀ ਪਈ ਸੀਗੀ ਤੇ ਮੌਕੇ ਤੇ ਗੁਰਚਰਨ ਸਿੰਘ ਉੱਥੋਂ ਫਰਾਰ ਹੋ ਗਿਆ ਸੀ।
ਅੱਜ ਸਾਨੂੰ ਦੁਪਹਿਰ ਸਮੇਂ ਇੱਕ ਇਤਲਾਹ ਮਿਲੀ।